ਆਹ ਡਾਕਟਰ ਜੀ ਡਾਕਟਰ ਜੀ ਕਾਹਨ ਚੰਦ ਸਰਬਸ਼ੋਭਾ ਨਹੀਂ ਨਾ ਕੋਈ ਐਡਵੋਕੇਟ ਚੱਲਿਆ ਕੋਈ ਤਾਂ ਗਿਰਨਾ ਰਹੀ ਭਾਈ ਟੈਕਨੀਕ ਚੈੱਕ ਕਰੀਂ ਆਜੂ ਕੰਟੈਕਟ ਸਾਈਡ ਆਊਟ ਸਾਈਡ ਆਊਟ ਉਹਨੂੰ ਜਾਣਾ ਚਾਹੀਦਾ مہاراج نہیں ہو گیا میں ਚੰਦਾਰ ਬਿਕਰਮ ਸਿੰਘ ਮਜੀਠੀਆ ਅਜਾ ਬਾਪੂ ਚੱਲਿਆ ਮੈਂ ਵੀ ਬੋਲ ਰਿਹਾ ਸਾਰੇ ਤਗੜੇ ਬਿਕਰਮ ਸਿੰਘ ਬੀਜੇ ਪੋਤਾਂ ਚੰਦਾਰ ਬਿਕਰਮ ਸਿੰਘ ਮਜੀਠੀਆ ਜੀ ਦੇ ਪੋਤਾਂ ਤਗੜੇ ਰਹਿਣਾ ਕਮੇਡੀ ਨਹੀਂ ਓਕੇ ਆਈ ਲਵ ਯੂ ਗਾਇਜ਼ ਚੰਦਾਰ ਬਿਕਰਮ ਸਿੰਘ ਮਜੀਠੀਆ ਚੰਦਾਰ ਬਿਕਰਮ ਸਿੰਘ ਮਜੀਠੀਆ ਆ ਜਾਓ ਹਾਜੀ ਵੇਖੋ ਜੀ ਮੇਰੇ ਵਾਈਫ ਨੂੰ ਧੱਕੇ ਮਾਰੀਆ ਪੁਲਿਸ ਨੇ ਲੱਛੋ ਜੀ ਸਾਹਿਬ ਅੱਸੀ ਕੀ ਕਰਾਂ ਬਲੌਗ ਬਲੌਗ ਨੀਰ ਹੋ ਗਿਆ ਲਾਈ ਕਿੱਥੇ ਆ ਆ ਹਾਲ ਵੇਖ ਲਓ ਜੀ ਮੈਂ ਹੀ ਦਿਖਾਉਣਾ ਦਿਖਾ ਮੈਨੂੰ ਆ ਇਧਰ ਵੀ ਮਾਰੀ ਲਾਈ ਉਧਰ ਵੀ ਲੱਭ ਰੋਣਾ ਆਕੇ ਤੱਕ ਲੈ ਆਕੇ ਮਾਰ ਕੋਈ ਸਾਰੀ ਗਲੀ ਬੰਦ ਕੀਤੀ ਹੈ ਜੀ ਕਿੰਨੇ ਸੇ ਨੂੰ ਔਰ ਵੀ ਕਿੰਨੀ ਜਾ ਰਹੀ ਆ ਇਧਰ ਵੀ ਸਾਰਾ ਗਲੀ ਬੰਦ ਕੀਤੀ ਹੈ ਮਤਲਬ ਜਿਵੇਂ ਪਤਾ ਨਹੀਂ ਕੀ ਹੈ ਜੇ ਕੋੜਾ ਕਾਲ ਵੀ ਮੈਂ ਇਸ ਹੀ ਜਾਣ ਨੂੰ ਤਿਆਰ ਹੁਣ ਕਿੱਧਰ ਕਹੇ ਜੀ ਕਰਨਜੀਤ ਜੀ ਤੇ ਉਸ ਜੀ ਦਾ ਪਿੱਛਾ ਹੀ ਮਿਲਣਾ ਹਾਂਜੀ ਕਮਿਟਮੈਂਟ ਕੀ ਕੀਤੀ ਹੋਤੀ ਜਾਣਾ ਕੀ ਨਹੀਂ ਨਹੀਂ شرومی اکالی دل بادل وکرم سنگھیاں سردار وکرم سنگھ مجھے جی سرکار مرد آباد مرد آباد مرد آباد جے میم ਇਰਤਿਕਾ ਟੂੜਾ ਪਰ ਤੋੜੀਏ ਕੋਈ ਜਾਣੇ ਕੋਈ ਰਾਹ ਹੈ ਜੀ ਬਹੁਤ ਅੱਲਾ ਜੀ ਕੋਈ ਨਹੀਂ ਕਰਦਾ ਚਲੋ ਯਾਰ ਬੰਦ ਪਾੜ ਦੇ ਬੁਝਾਇਰ ਨਹੀਂ ਮੈਣਾ ਯਾਰ ਉਹਨਾਂ ਨੇ ਕੀ ਕਰਤਾ ਯਾਰ ਉਸ ਪਾਸੇ ਕੋਈ ਨਹੀਂ ਬੈਠਾ ਫਿਰਦਾ ਗਾੜੀ ਉੱਥੇ ਬੰਦੀ ਖੜੀ ਹੈ ਜੇ ਤੱਕ ਦੇਖਦੇ ਆ ਉਹ ਤਾਂ ਬੰਦ ਕਰ ਇਹ ਡਰਾਈਵਰ ਹਨ ਕਰਕੇ ਆਉਂਦਾ ਸਕਰਦੇ ਬਸ ਕਰਦੇ ਹੈ